ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਡੇ ਸਭਨਾਂ ਦੇ ਨਾਲ ਇੱਕ ਜ਼ਰੂਰੀ ਅਤੇ ਨਵੀਂ ਵੱਖਰੀ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦੋਸਤੋ, ਪਿਛਲੇ ਹਫ਼ਤੇ ਤੋਂ, ਕੁਝ ਦਿਨਾਂ ਤੋਂ ਭਾਰਤ ਦੇ social media, print media, news ਚੈਨਲਾਂ ਤੇ ਇੱਕ ਜਿਹੜੀ ਖਬਰ ਹੈ ਉਹ ਸੁਰਖੀਆਂ ਦੇ ਵਿੱਚ ਹੈ ਕਿ ਭਾਰਤੀ ਫੌਜ ਦੇ ਵਿੱਚ ਪਹਿਲੀ ਵਾਰ ਬਹੁਤ ਵੱਡਾ ਇਤਿਹਾਸਕ ਬਦਲਾਅ ਹੋਣ ਜਾ ਰਿਹਾ ਹੈ। ਦੇਸ਼ ਆਜ਼ਾਦ ਹੋਣ ਤੋਂ ਬਾਅਦ ਨਵੇਂ ਨਿਯਮ ਲਾਗੂ ਕੀਤੇ ਜਾ ਰਹੇ ਨੇ, ਜਿਹੜੇ 1 ਅਪ੍ਰੈਲ 2026 ਤੋਂ ਕਿਹਾ ਜਾਂਦਾ ਹੈ ਕਿ ਲਾਗੂ ਹੋ ਜਾਣਗੇ। ਇਹ ਨਵੇਂ ਨਿਯਮ ਕੀ ਨੇ, ਇਹਨਾਂ ਦਾ ਭਾਰਤੀ ਫੌਜ ਦੇ ਕਲਚਰ ਦੇ ਉੱਪਰ, ਜਵਾਨਾਂ, ਜੇਸੀਓ ਅਫਸਰਾਂ ਦੀ ਸਿਹਤ ਦੇ ਉੱਪਰ ਤੇ ਫੌਜ ਦੇ ਸਟੈਂਡਰਡ ਦੇ ਉੱਪਰ ਕੀ ਪ੍ਰਭਾਵ ਪੈਣ ਵਾਲਾ ਹੈ, ਉਹ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਦੋਸਤੋ, ਜਿਹੜੇ ਪੁਰਾਣੇ ਬਜ਼ੁਰਗ ਫੌਜੀ ਵੀਰ ਫੌਜ ਵਿੱਚੋਂ ਪੈਨਸ਼ਨ ਆਏ ਨੇ, ਉਹਨਾਂ ਨੂੰ ਵੀ ਸਭ ਨੂੰ ਪਤਾ ਹੈ ਕਿ ਭਾਰਤੀ ਫੌਜ ਦੇ ਵਿੱਚ ਇੱਕ BPET test ਹੁੰਦਾ ਹੈ, ਜਿਹਨੂੰ ਬੈਟਲ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਕਿਹਾ ਜਾਂਦਾ ਹੈ, ਜਿਹੜਾ ਕਿ 5 ਕਿਲੋਮੀਟਰ ਦੀ ਦੌੜ ਹੁੰਦੀ ਹੈ ਔਰ ਉਹਦੇ ਵਿੱਚ ਕੰਬਾਟ ਡਰੈਸ, ਝੋਲਾ, ਪਿੱਠੂ, ਰਾਈਫਲ, ਵਾਟਰ ਬੋਤਲ ਨਾਲ ਲੈ ਕੇ ਜਿਹੜਾ ਉਹ ਟੈਸਟ, ਜਿਹੜੀ ਦੌੜ ਉਹ ਪੂਰੀ ਕਰਨੀ ਹੁੰਦੀ ਹੈ। ਔਰ ਭਾਰਤੀ ਫੌਜ ਦੇ ਵਿੱਚ ਉਹਨਾਂ ਸਾਰੇ ਰੈਂਕਾਂ ਤੇ ਮਨ ਤੇ ਪ੍ਰਭਾਵ ਜਿਹੜਾ ਦੁਸ਼ਮਣ ਦਾ ਨਹੀਂ ਹੁੰਦਾ ਜਿੰਨਾ BPT ਦਾ ਹੁੰਦਾ ਸੀ। ਮੈਂ ਖੁਦ 22 ਸਾਲ ਭਾਰਤੀ ਫੌਜ ਵਿੱਚ ਨੌਕਰੀ ਕੀਤੀ ਹੈ। ਪਹਿਲੇ 5 ਸਾਲ ਮੈਂ ਜਨਰਲ ਡਿਊਟੀ ਦੀ, OR ਦੀ ਡਿਊਟੀ ਕਰਦਿਆਂ ਖੁਦ ਕਿੰਨੇ ਵਾਰੀ ਇਹ 5 ਕਿਲੋਮੀਟਰ ਦਾ ਟੈਸਟ ਹੈ, ਇਹ ਜਿਹੜਾ ਦੌੜਿਆ, ਇਹਨੂੰ ਪਾਸ ਕੀਤਾ ਹੈ। ਤੇ ਮੇਰੇ ਭਰਤੀ ਹੋਣ ਤੋਂ ਲੈ ਕੇ ਮੈਂ ਵੇਖਿਆ ਕਿ ਫੌਜ ਦੀ ਜਿਹੜੀ BPT ਹੈ, ਇਹਦੇ ਨਾਲ ਬੜੀਆਂ ਮਿੱਠੀਆਂ ਕੌੜੀਆਂ ਯਾਦਾਂ ਤੁਹਾਡੀਆਂ ਸਭ ਦੀਆਂ ਜੁੜੀਆਂ ਹੋਣਗੀਆਂ। ਮੇਰੇ ਆਪਣੇ ਵੇਖਣ ਦੇ ਵਿੱਚ ਸਾਡੇ ਭਰਤੀ ਹੋਣ ਤੋਂ ਲੈ ਕੇ ਕਿੰਨੇ ਜਵਾਨ ਜਿਹੜੇ BPT test ਨਾ ਪਾਸ ਕਰਨ ਕਰਕੇ ਉਹਨਾਂ ਦੀ ਟ੍ਰੇਨਿੰਗ ਪੂਰੀ ਨਹੀਂ ਹੋਈ, ਕਈਆਂ ਦੇ ਸੱਟਾਂ ਲੱਗ ਗਈਆਂ, ਕਈ BPT ਦੇ ਹਊਏ ਤੋਂ ਡਰਦੇ ਟ੍ਰੇਨਿੰਗ ਵਿੱਚੋਂ ਛੱਡ ਕੇ ਭੱਜ ਕੇ ਆ ਗਏ। ਔਰ ਡਿਊਟੀ ਕਰਦਿਆਂ ਵੀ ਬੜੇ ਵਾਰ ਐਸਾ ਹੁੰਦਾ ਸੀ ਕਿ ਕਈਆਂ ਨੂੰ, ਕਈ ਜਵਾਨਾਂ ਨੂੰ ਛੁੱਟੀ ਦੀ ਅਚਾਨਕ ਲੋੜ ਪੈਂਦੀ ਸੀ ਘਰ ਵਿੱਚ, ਤਾਂ ਉਹਨੂੰ ਇਹ ਕਿਹਾ ਜਾਂਦਾ ਸੀ ਕਿ BPT ਪਾਸ ਕਰਕੇ ਤੈਨੂੰ ਛੁੱਟੀ ਮਿਲੇਗੀ। ਜਾਂ ਯੂਨਿਟ ਦੇ ਵਿੱਚ ਇੰਟਰ ਕੰਪਨੀ ਜਾਂ ਇੰਟਰ ਬਟਾਲੀਅਨ BPT ਦਾ ਟੈਸਟ ਹੁੰਦਾ ਸੀ, ਉਦੋਂ ਵੀ ਬੜੀ ਮਾਰ ਧਾੜ ਸਾਰੀ ਫੌਜ ਦੇ ਵਿੱਚ ਲੱਗੀ ਰਹਿੰਦੀ ਸੀ। ਔਰ ਜਿਹੜੇ ਜਵਾਨ ਓਵਰਵੇਟ ਹੁੰਦੇ ਸੀ, ਉਹਨਾਂ ਨੂੰ ਕਈ ਵਾਰ ਦਿਨੇ BPT ਦੌੜਨੀ ਪੈਂਦੀ ਸੀ। ਜਾਂ ਜਦੋਂ ਕੋਈ ਕੋਰਸ ਚੱਲਦਾ ਸੀ, ਚਾਹੇ ਉਹ ਲੈਂਸ ਨਾਇਕ ਦਾ, ਨਾਇਕ ਦਾ, ਹੌਲਦਾਰ ਦਾ, ਜੇਸੀਓ ਕੇਡਰ ਹੈ, ਬੜੇ ਐਸੇ ਜਵਾਨ ਹੁੰਦੇ ਸਨ ਜਿਹੜੇ ਸਾਰੀ ਯੋਗਤਾ ਪੂਰੀ ਕਰਦੇ ਸਨ, ਪੜ੍ਹੇ ਲਿਖੇ, ਬੜੇ ਕੁਆਲੀਫਾਈਡ, ਹਰ ਪ੍ਰਕਾਰ ਦੀ ਡਿਊਟੀ ਕਰਨ ਵਾਲੇ, ਪਰ ਉਹ BPT 'ਚੋਂ ਫੇਲ ਹੋ ਜਾਂਦੇ ਸੀ, ਇਸ ਕਰਕੇ ਉਹਨਾਂ ਦੀ ਪ੍ਰਮੋਸ਼ਨ ਨਹੀਂ ਹੁੰਦੀ ਸੀ। ਔਰ ਇੱਕ ਹੋਰ ਇਹਦੇ 'ਚ ਰੌਚਕ ਤੱਥ ਮੈਂ ਆਪਣੇ ਅੱਖੀਂ ਜਿਹੜਾ ਆਪਣੀ ਅੱਖਾਂ ਦੇ ਰਾਹੀਂ ਵੇਖਿਆ ਕਿ ਮੇਰੇ ਵੇਖਣ ਦੇ ਵਿੱਚ ਮੇਰੀ ਫੌਜ ਵਿੱਚ ਡਿਊਟੀ ਦੇ ਦੌਰਾਨ ਜਿਹੜੇ ਚਾਰ ਦੋ ਜਵਾਨ ਤੇ ਦੋ JCO ਜਿਹੜੇ BPT ਦੌੜਦਿਆਂ ਜਿਨ੍ਹਾਂ ਦੀ ਗਰਾਊਂਡ ਵਿੱਚ ਡੈਥ ਹੋ ਗਈ। ਆਪਣੇ ਮੇਰੇ ਦੇਖਣ ਵਿੱਚ ਆਇਆ, ਇੱਕ ਕਾਫੀ ਉਮਰ ਦੇ ਹੌਲਦਾਰ ਬਲਵੀਰ ਸਿੰਘ ਸਨ। ਉਹ ਆਪਣੀ ਚੰਗੀ ਭਲੀ ਨੌਕਰੀ ਕਰਕੇ ਪੈਨਸ਼ਨ ਦੀ ਤਿਆਰੀ, ਬਸ ਇੱਕ ਹਫ਼ਤੇ ਬਾਅਦ ਉਹਨਾਂ ਨੇ ਸੈਂਟਰ ਦੇ ਵਿੱਚ ਰਿਪੋਰਟ ਕਰਨੀ ਸੀ ਤੇ ਯੂਨਿਟ ਦੇ ਵਿੱਚ ਇੰਟਰ ਬਟਾਲੀਅਨ ਦੂਜੀ ਯੂਨਿਟ ਦੇ ਨਾਲ ਮੁਕਾਬਲਾ ਸੀ BPT ਦਾ, ਤੇ ਉਹ ਜੋਸ਼ ਦੇ ਵਿੱਚ ਆ ਕੇ BPT ਦੌੜ ਪਏ ਤੇ ਆਪਣੀ ਵਿੱਤ ਤੋਂ ਜ਼ਿਆਦਾ ਜ਼ੋਰ ਲਗਾ ਦਿੱਤਾ। ਯੂਨਿਟ ਤਾਂ ਉਹ ਕੰਪੀਟੀਸ਼ਨ ਜਿੱਤ ਗਈ, ਉਹ ਬੰਦਾ ਐਕਸੀਲੈਂਟ ਦੇ ਕਾਲਮ ਵਿੱਚ ਵੀ ਆ ਗਿਆ, ਪਰ ਐਕਸੀਲੈਂਟ ਦੇ ਕਾਲਮ ਵਿੱਚ ਆ ਕੇ ਥੱਲੇ ਡਿੱਗਦਿਆਂ ਹੀ ਉਹਦੀ ਜਾਨ ਚਲੀ ਗਈ। ਬੜੇ ਕੇਸ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਵੇਖੇ ਹੋਣਗੇ, ਖਬਰਾਂ ਕਈ ਵਾਰੀ ਬਾਹਰ ਨਹੀਂ ਆਉਂਦੀਆਂ, ਪਰ ਫੌਜ ਦੇ ਵਿੱਚ ਜਿਹੜੇ ਫੌਜੀ ਡਿਊਟੀ ਕਰਦੇ ਨੇ ਜਾਂ ਜਿਹੜੇ ਪੈਨਸ਼ਨ ਆਏ ਨੇ, ਉਹਨਾਂ ਨੂੰ ਪਤਾ ਹੈ ਕਿ ਇਹ BPT ਕਿੱਡਾ ਵੱਡਾ ਹਊਆ ਜਿਹੜਾ ਫੌਜ ਦੇ ਵਾਸਤੇ ਸੀ। ਇਹ ਸਾਰਿਆਂ ਵਾਸਤੇ ਖੁਸ਼ੀ ਦੀ ਖਬਰ ਹੈ ਕਿ BPT ਫੌਜ ਦੇ ਵਿੱਚੋਂ ਖਤਮ ਕਰ ਦਿੱਤੀ ਗਈ ਹੈ। PPT ਵੀ ਖਤਮ ਕਰ ਦਿੱਤੀ ਗਈ ਹੈ, ਜਿਹੜੀ 2.4 ਕਿਲੋਮੀਟਰ ਦੀ PT dash ਦੇ ਵਿੱਚ ਜਿਹੜੀ ਦੌੜ ਹੁੰਦੀ ਸੀ। ਇਹਨਾਂ ਸਭ ਦੀ ਜਗ੍ਹਾ ਇੱਕ ਨਵਾਂ ਟੈਸਟ ਫੌਜ ਦੇ ਵਿੱਚ ਰੱਖਿਆ ਗਿਆ, ਜਿਹਦਾ ਨਾਮ ਰੱਖਿਆ ਗਿਆ CPT, combined physical test. ਔਰ ਇਹਦੇ ਵਿੱਚ ਕੁਝ ਪੁਆਇੰਟ ਨੇ ਜਿਹੜੇ ਸਾਨੂੰ ਸਭ ਨੂੰ ਪਤਾ ਹੋਣੇ ਚਾਹੀਦੇ ਨੇ। ਇਹ ਜਿਹੜਾ ਟੈਸਟ ਹੈ, ਇਹ ਸਾਲ ਵਿੱਚ ਦੋ ਵਾਰ ਪਾਸ ਕਰਨਾ ਜ਼ਰੂਰੀ ਹੋਏਗਾ। ਜਿਹੜੇ ਪਾਸ ਨਹੀਂ ਕਰਨਗੇ, ਉਹਨਾਂ ਦੀ ਪ੍ਰਮੋਸ਼ਨ ਤੇ, ਉਹਨਾਂ ਦੇ ਕੋਰਸ ਤੇ ਇਹਦਾ ਬੜਾ ਜਿਹੜਾ ਅਸਰ ਹੈ ਉਹ ਪਏਗਾ, ACR ਤੇ ਵੀ ਅਸਰ ਪਏਗਾ। ਇਹਦੇ ਵਿੱਚ 3.2 ਕਿਲੋਮੀਟਰ ਦੀ ਜਿਹੜੀ ਦੌੜ ਹੋਏਗੀ, ਪੁਸ਼ ਅਪ ਹੋਣਗੇ, ਰੱਸਾ ਚੜ੍ਹਨਾ ਹੋਏਗਾ ਤੇ ਸਿਟ ਅਪ ਹੋਣਗੇ। ਫੌਜ ਵਿੱਚ ਨਵੇਂ ਭਰਤੀ ਹੋਏ ਜਵਾਨ ਤੋਂ ਲੈ ਕੇ 60 ਸਾਲਾਂ ਤੱਕ ਦੇ ਫੌਜੀ ਅਧਿਕਾਰੀ ਨੂੰ ਇਹ ਟੈਸਟ ਪਾਸ ਕਰਨਾ ਜ਼ਰੂਰੀ ਹੋਏਗਾ। ਫਰਕ ਸਿਰਫ ਇੰਨਾ ਹੈ ਕਿ ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਪਰ ਹੋਏਗੀ, ਉਹਨਾਂ ਨੂੰ ਤੋਂ ਰੱਸਾ ਚੜ੍ਹਨ ਤੋਂ ਜਿਹੜੀ ਛੋਟ ਹੋਏਗੀ। ਲਗਾਤਾਰ 2 ਸਾਲ ਜਿਹੜਾ ਬੰਦਾ ਇਹ ਟੈਸਟ ਪਾਸ ਨਹੀਂ ਕਰਦਾ, ਉਹਦੀ ਪ੍ਰਮੋਸ਼ਨ ਰੋਕ ਦਿੱਤੀ ਜਾਏਗੀ। ਇਹ ਵੀ ਟੈਸਟ ਦੇ ਨਿਯਮਾਂ ਦੇ ਵਿੱਚ ਲਾਗੂ ਕੀਤਾ ਜਾਣਾ। ਇਹਦੇ ਵਿੱਚ ਮੰਨਿਆ ਇਹ ਜਾਂਦਾ ਹੈ ਕਿ ਜਿਹੜੇ ਫੌਜ ਦੇ ਜਵਾਨ ਨੇ, ਉਹਨਾਂ ਵਿੱਚ ਤਾਂ ਖੁਸ਼ੀ ਦੀ ਲਹਿਰ ਹੈ, ਉਹਨਾਂ ਵਾਸਤੇ BPT ਦਾ ਹਊਆ ਖਤਮ ਹੋ ਗਿਆ, ਹੁਣ 3 ਕਿਲੋਮੀਟਰ ਦੀ ਦੌੜ ਉਹਨਾਂ ਵਾਸਤੇ ਕੋਈ ਮਾਇਨੇ ਨਹੀਂ ਰੱਖਦੀ। ਪਰ ਜਿਹੜੇ ਸੀਨੀਅਰ ਅਧਿਕਾਰੀ ਨੇ, ਖਾਸ ਕਰਕੇ ਓਵਰਵੇਟ ਨੇ, ਹੈਵੀ ਡਰਿੰਕਰ ਨੇ, ਜਾਂ ਜਿਹੜੇ ਅਫਸਰ ਨੇ ਜਿਹੜੇ ਦੂਜਿਆਂ ਨੂੰ ਆਰਡਰ ਦੇ ਕੇ ਜਵਾਨਾਂ ਨੂੰ BPT ਦੌੜਾਉਂਦੇ ਸੀ, ਪਰ ਉਹ ਆਪ ਉਹ ਨਹੀਂ ਦੌੜਦੇ ਸੀ, ਹੁਣ ਇਹ ਟੈਸਟ ਸਭ ਨੂੰ ਪਾਸ ਕਰਨਾ ਪਏਗਾ ਔਰ ਉਹਨਾਂ ਦੇ ਵਿੱਚ ਥੋੜ੍ਹੀ ਨਿਰਾਸ਼ਾ ਹੈ। ਉਹਨਾਂ ਨੂੰ ਹੁਣ ਆਪਣੇ ਫਿਜ਼ੀਕਲ ਫਿਟਨੈਸ ਵੱਲ ਜ਼ਿਆਦਾ ਧਿਆਨ ਹੈ ਜਿਹੜਾ ਉਹ ਦੇਣਾ ਪਏਗਾ। ਫੌਜ ਵੱਲੋਂ ਇਹ ਜਿਹੜਾ ਨਵਾਂ ਟੈਸਟ ਲਾਗੂ ਕਰਨ ਦਾ ਮਕਸਦ ਇਹ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਫੌਜ ਦੇ ਸਾਰੇ ਰੈਂਕ ਨੇ, ਉਹਨਾਂ ਦੇ ਵਿੱਚ ਸਮਾਨਤਾ ਆਏਗੀ। ਜਦੋਂ ਇੱਕੋ ਲਾਈਨ ਦੇ ਵਿੱਚ ਫੇਲ ਪਾਸ ਵਾਲੇ ਸਾਰੇ ਖੜ੍ਹੇ ਹੋਣਗੇ, ਔਰ ਦੂਜਾ, ਇਹਦੇ ਵਿੱਚ ਸਾਰੇ ਟੈਸਟ ਦੇ ਵਿੱਚ ਦੌੜਨਗੇ, ਚਾਹੇ ਯੂਨਿਟ ਦਾ ਕਮਾਂਡਿੰਗ ਅਫਸਰ ਹੈ, ਚਾਹੇ ਕੋਈ ਬ੍ਰਿਗੇਡ ਕਮਾਂਡਰ ਹੈ, ਚਾਹੇ ਕੋਈ ਡਿਵ ਕਮਾਂਡਰ ਹੈ, ਚਾਹੇ ਕੋਈ ਕੋਰ ਕਮਾਂਡਰ ਹੈ ਜਾਂ ਆਰਮੀ ਕਮਾਂਡਰ ਹੈ। ਔਰ ਇਹਦੇ ਵਿੱਚ ਸਮਾਨਤਾ ਸਾਰਿਆਂ ਦੇ ਵਿੱਚ ਲਿਆਉਣ ਵਾਸਤੇ ਟੈਸਟ ਰੱਖਿਆ ਜਾ ਰਿਹਾ। ਦੂਜਾ, ਅਫਸਰਾਂ ਦੇ ਵਿੱਚ ਜਿਹੜੀ ਲੀਡਰਸ਼ਿਪ ਦੀ ਕੁਆਲਿਟੀ ਆ, ਉਹਦੇ ਵਿੱਚ ਵੀ ਹੋਰ ਨਿਖਾਰ ਆਏਗਾ, ਕਿਉਂਕਿ ਹੁਣ ਜਿਹੜੀ ਲੜਾਈ ਆ ਉਹ ਹਥਿਆਰਾਂ ਦੀ ਲੜਾਈ ਨਹੀਂ ਹੋਣੀ। ਹੁਣ ਜਿਹੜਾ ਫਿਜ਼ੀਕਲੀ ਤੇ ਮਾਨਸਿਕ ਤੌਰ ਤੇ ਜਿਹੜੀ ਫੌਜ ਹੈ ਉਹ ਮਜ਼ਬੂਤ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਜਿਹੜਾ ਇਹ ਟੈਸਟ ਫੌਜ ਦੇ ਵੱਲੋਂ ਨਵਾਂ ਟੈਸਟ ਇਹ ਲਿਆਂਦਾ ਗਿਆ। ਪਰ ਇਹ ਬੇਨਤੀ ਹੈ ਸਾਡੀਆਂ ਸਰਕਾਰਾਂ ਨੂੰ ਤੇ ਉਮੀਦ ਵੀ ਹੈ ਕਿ ਜੇਕਰ ਸਰਕਾਰਾਂ ਚਾਹੁੰਦੀਆਂ ਨੇ ਕਿ ਫੌਜ ਦੇ ਜਵਾਨਾਂ ਦੇ ਨਾਲ ਅਫਸਰਾਂ ਦਾ ਫਿਜ਼ੀਕਲ ਟੈਸਟ ਸੇਮ ਹੋਣਾ ਚਾਹੀਦਾ, ਉਹਨਾਂ ਦਾ ਜਿਹੜਾ ਸਰੀਰਕ ਮਾਪਦੰਡ ਆ ਉਹ ਬਰਾਬਰ ਹੋਣਾ ਚਾਹੀਦਾ, ਤੇ ਫੌਜ ਦੇ ਜਵਾਨਾਂ ਤੇ ਜੇਸੀਓ ਤੇ ਅਫਸਰਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਤੇ ਉਹਨਾਂ ਦੀ ਪੈਨਸ਼ਨ, ਉਹਨਾਂ ਦੀ ਤਨਖਾਹ ਦੇ ਵਿੱਚ ਜਿਹੜਾ ਅੰਗਰੇਜ਼ਾਂ ਦੇ ਸਮੇਂ ਤੋਂ ਬਹੁਤ ਜ਼ਿਆਦਾ ਗੈਪ ਪਿਆ, ਉਹ ਵੀ ਹੁਣ ਘੱਟ ਹੋਣਾ ਚਾਹੀਦਾ। ਇਹਦੇ ਤੇ ਵੀ ਸਾਡੀਆਂ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਮਿਲਟਰੀ ਸਰਵਿਸ ਪੇ ਜਿਹੜੀ ਦੇ ਵਿੱਚ ਬਹੁਤ ਜ਼ਿਆਦਾ ਗੈਪ ਹੈ, ਉਹ ਜਿਹਨੂੰ ਨਹੀਂ ਜ਼ਰੂਰਤ ਉਹਨੂੰ ਬਹੁਤ ਜ਼ਿਆਦਾ ਦਿੱਤੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਹੱਦੋਂ ਵੱਧ ਜ਼ਰੂਰਤ ਹੈ ਉਹਨਾਂ ਨੂੰ ਬਹੁਤ ਘੱਟ ਦਿੱਤੀ ਜਾ ਰਹੀ ਹੈ। ਬਹੁਤ ਸਾਰੀਆਂ ਸਹੂਲਤਾਂ ਐਸੀਆਂ ਨੇ ਜਿਹੜੀਆਂ ਜਵਾਨਾਂ, ਉਹਨਾਂ ਦੇ ਪਰਿਵਾਰ ਨੂੰ ਨਹੀਂ ਮਿਲਦੀਆਂ। ਬੇਸ਼ੱਕ ਇਹ ਅੰਗਰੇਜ਼ਾਂ ਵੇਲੇ ਦਾ ਸਿਸਟਮ ਚਲਾਇਆ, ਪਰ ਹੁਣ ਨਵੇਂ ਜ਼ਮਾਨੇ ਦੇ ਨਵੇਂ ਜਵਾਨ ਨੇ, ਪੜ੍ਹੇ ਲਿਖੇ ਨੇ, ਸੋਚਦੇ ਨੇ ਤੇ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਫੌਜ ਦੇ ਫੈਮਿਲੀ ਮੈਂਬਰਾਂ ਦੇ ਤੌਰ ਤੇ ਜਾਂ ਉਹਨਾਂ ਨੂੰ ਪੈਨਸ਼ਨ ਆਉਣ ਤੋਂ ਬਾਅਦ ਉਹ ਜਿਹੜਾ ਗੈਪ ਹੈ OR JCO ਅਫਸਰਾਂ ਦੇ ਵਿੱਚ, ਉਹ ਸਹੂਲਤਾਂ ਦੇ ਵਿੱਚ ਵੀ ਘੱਟ ਕਰਨਾ ਚਾਹੀਦਾ। ਜਵਾਨਾਂ ਦਾ ਜਿਹੜਾ ਵੈਲਫੇਅਰ ਦਾ ਲੈਵਲ ਆ ਉਹਨਾਂ ਦਾ, ਉਹਨੂੰ ਅਪ ਕਰਨਾ ਚਾਹੀਦਾ। ਇਹਦੇ ਵੱਲ ਵੀ ਸਾਡੀਆਂ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਸੋ ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ ਕਿ BPT ਦਾ ਜਿਹੜਾ ਹਊਆ, ਜਿਹੜਾ ਭੂਤ ਹੈ, ਇਹ ਫੌਜ ਦੇ ਵਿੱਚੋਂ ਹੁਣ ਖਤਮ ਹੋਣ ਦੇ ਕਿਨਾਰੇ ਹੈ ਤੇ ਅਪ੍ਰੈਲ 2026 ਤੱਕ ਜਿਹੜੀ ਇਹ BPT ਜਾਂ PPT ਦਾ ਟੈਸਟ ਹੋ ਸਕਦਾ ਦੌੜਨਾ ਪਵੇ। ਉਦੋਂ ਬਾਅਦ ਇਹ ਨਵਾਂ ਟੈਸਟ ਦੇ ਮੁਤਾਬਕ ਜਿਹੜਾ ਸਾਰਿਆਂ ਦਾ ਫਿਜ਼ੀਕਲ ਟੈਸਟ ਫੌਜ ਦੇ ਵਿੱਚ ਹੋਏਗਾ। ਸੋ ਸਭ ਨੂੰ, ਜਿਨ੍ਹਾਂ ਨੂੰ ਇਹਦੀ ਖੁਸ਼ੀ ਆ ਉਹਨਾਂ ਨੂੰ ਲੱਖ ਲੱਖ ਵਧਾਈਆਂ ਤੇ ਜਿਨ੍ਹਾਂ ਨੂੰ ਨਿਰਾਸ਼ਾ ਹੈ ਉਹ ਭਾਈ ਆਪਣੇ ਸਰੀਰ ਵੱਲ ਧਿਆਨ ਦਿਓ, ਆਪਣਾ weight ਘਟਾਓ ਤੇ ਇਹ ਜਿਹੜਾ ਟੈਸਟ ਪਰ ਪਾਸ ਕਰਕੇ ਸਮੇਂ ਸਿਰ ਛੁੱਟੀ ਜਾਓ ਤੇ ਆਪਣੀ ਪ੍ਰਮੋਸ਼ਨ ਵੀ ਪਾਓ। ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।